ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ Hindu ਧਰਮ ਲਈ ਆਪਣਾ ਬਲੀਦਾਨ ਦਿੱਤਾ ਜੀ। ਸਭ ਤੋਂ ਵੱਡੀ ਮਹਾਨਤਾ ਗੁਰੂ ਤੇਗ ਬਹਾਦਰ ਜੀ ਦੀ ਹੈ ਨਾ। ਸਿੱਖੀ ਨਾਲ ਜੁੜਨ ਵਾਸਤੇ ਲੋਕਾਂ ਨੂੰ ਬੜਾ ਉਤਸ਼ਾਹ ਮਿਲਦਾ ਇਸ ਤੋਂ, ਨਗਰ ਕੀਰਤਨ ਤੋਂ। ਇਸ ਕਰਕੇ Punjab ਸਰਕਾਰ ਦਾ ਬਹੁਤ ਉੱਚਾ ਤੇ ਵੱਡਾ ਉਪਰਾਲਾ ਹੈ।
ਖੁਸ਼ੀ ਮਹਿਸੂਸ ਕਰ ਰਹੀ ਵੀ ਇੱਦਾਂ ਦੇ ਸਮੇਂ-ਸਮੇਂ ਸਿਰ ਉਪਰਾਲੇ ਕਰਦੇ ਰਹਿਣੇ ਚਾਹੀਦੇ ਨੇ। ਅ, ਜਿਵੇਂ ਤਿੰਨ ਸੌ ਪੰਜਾਹ ਸਾਲ ਬਹੁਤ ਜਿਹੜੇ ਯੂਥ ਹੈ, ਲੋਕਾਂ ਨੂੰ ਜਾਂ ਬੱਚਿਆਂ ਨੂੰ ਆਪਣੀ ਜਿਹੜੇ ਦੇਸ਼ ਦੁਨੀਆ ਵਾਸਤੇ ਜਿਹੜੇ ਕੁਰਬਾਨੀ ਕਰ ਗਏ ਗੁਰੂ ਪਾਤਸ਼ਾਹ, ਉਹਨਾਂ ਬਾਰੇ ਪਤਾ ਨਹੀਂ ਹੈ। ਇੱਦਾਂ ਦੇ ਜਦੋਂ ਆਪਾਂ ਪ੍ਰੋਗਰਾਮ ਕਰਦੇ ਤੇ ਸਾਡੀ ਨਵੀਂ ਪੀੜ੍ਹੀ ਨੇ ਉਹ ਇਹਨਾਂ ਬਾਰੇ
हिंद की चादर श्री गुरु तेग बहादुर जी, जिनके तीन सौ पचासवें शहीदी वर्ष पर हरियाणा सरकार एक से पच्चीस नवंबर तक श्रद्धांजलि स्वरूप राज्य भर में विभिन्न कार्यक्रम आयोजित कर रही है। इसी आयोजन श्रृंखला में हरियाणा सरकार उनकी स्मृति में चार पवित्र यात्राओं का आयोजन कर रही है, जिसमें पहली यात्रा आठ नवंबर को रोड़ी सिरसा से, ग्यारह नवंबर को गुरुद्वारा गुरु नानक देव जी गोरखनाथ पिंजौर से, चौदह नवंबर को फरीदाबाद से और अठारह नवंबर को सढौरा यमुनानगर से यात्राएं आरंभ होकर चौबीस नवंबर को कुरुक्षेत्र पहुंचेगी और पच्चीस नवंबर को होगा इस राज्य स्तरीय पावन आयोजन का समापन समारोह। आइए, शहादत की इस विरासत को हरियाणा सरकार के साथ मिलकर धर्म और मानवता की रक्षा हेतु दिए गए इस अमूल्य बलिदान को नमन करें।
ਜਾਣੂ ਮਤਲਬ ਹੁੰਦਾ ਜੀ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਲੋਕਾਈ ਦੇ ਲਈ ਆਪਣਾ ਸੀਸ ਵਾਰਿਆ। ਮਤੀ ਸਾਹਿਬ ਸਤੀਦਾਸ ਨਾਲ ਉਹਨਾਂ ਨੇ ਕੁਰਬਾਨੀ ਦਿੱਤੀ ਹੈ। ਅੱਜ ਸਾਨੂੰ ਚਾਹੀਦਾ ਹੈ ਸ- ਉਹਨਾਂ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਨੂੰ ਸਜਦਾ ਹੋ ਕੇ, ਇੱਕ ਮੁੱਠ ਹੋ ਕੇ ਆਪਾਂ ਇਸ ਦੇਸ਼ ਨੂੰ ਇੱਕ ਮੁੱਠ ਰੱਖੀਏ, ਨਾ ਕਿ ਜਾਤ ਪਾਤ ਧਰਮਾਂ ਦੇ ਵਿੱਚ ਵੰਡ ਕੇ ਜੋ ਸਿਆਸੀਆਂ ਨੇ ਉਹ ਸ- ਨਾ ਹੋਣਾ ਚਾਹੀਦਾ ਹੈ। ਸਿਰਫ ਅਸੀਂ ਇੱਕਾਂ ਇਨਸਾਨ ਇੱਕਾਂ, ਇਸ ਕਰਕੇ ਜੋ ਕੁਰਬਾਨੀ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ ਹੈ, ਉਹਦੇ ਪਹਿਰਾ ਦਿੰਦੇ ਹੋਏ ਅਸੀਂ ਇੱਕ ਮੁੱਠ ਹੋ ਕੇ ਦੇਸ਼ ਨੂੰ ਤਰੱਕੀ ਵੱਲ ਲਿਜਾਈਏ।
ਤਸਵੀਰਾਂ ਤੁਹਾਨੂੰ ਸੰਗਰੂਰ ਦੀਆਂ ਦਿਖਾਉਣ ਲੱਗੇ ਹਾਂ, ਜਿੱਥੇ ਸੰਗਰੂਰ ਦੇ ਵਿੱਚ ਨਗਰ ਕੀਰਤਨ ਲੰਘ ਰਿਹਾ ਹੈ। Punjab ਸਰਕਾਰ ਵੱਲੋਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹਾਦਤ ਨੂੰ ਲੈ ਕੇ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਫਲੈਕਸ ਦੇ ਉੱਪਰ ਵੀ ਲਿਖਿਆ ਹੋਇਆ ਹੈ, ਸ਼ਹਾਦਤ ਦੇ ਤਿੰਨ ਸੌ ਪੰਜਾਹ ਸਾਲ, ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਲੈ ਕੇ ਜਿੱਥੇ ਇਹ ਅ, ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਅਤੇ ਜਿਹੜੀ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ, Punjab ਸਰਕਾਰ ਵੱਲੋਂ ਅ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਜਿਹੜੇ ਸ਼ਹਾਦਤ ਨੂੰ ਲੈ ਕੇ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ?
ਇਹ ਗੁਸ Punjab ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ, ਲੋਕਾਂ ਨੂੰ ਉਤਸ਼ਾਹ ਮਿਲਦਾ, ਸਿੱਖੀ ਨਾਲ ਜੁੜਨ ਦਾ ਮੌਕਾ ਮਿਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕੁ ਉਤਸ਼ਾਹ ਦੇਖਦੇ ਹੋ?
ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਲਈ ਆਪਣਾ ਬਲੀਦਾਨ ਦਿੱਤਾ ਜੀ। ਸਭ ਤੋਂ ਵੱਡੀ ਮਹਾਨਤਾ ਗੁਰੂ ਤੇਗ ਬਹਾਦਰ ਜੀ ਦੀ ਹੈ ਨਾ। ਸਿੱਖੀ ਨਾਲ ਜੁੜਨ ਵਾਸਤੇ ਲੋਕਾਂ ਨੂੰ ਬੜਾ ਉਤਸ਼ਾਹ ਮਿਲਦਾ ਇਸ ਤੋਂ, ਨਗਰ ਕੀਰਤਨ ਤੋਂ। ਇਸ ਕਰਕੇ Punjab ਸਰਕਾਰ ਦਾ ਬਹੁਤ ਉੱਚਾ ਤੇ ਵੱਡਾ ਉਪਰਾਲਾ ਹੈ।
ਪਾਲਕੀ ਸਾਹਿਬ ਦੇ ਦਰਸ਼ਨ ਕੀਤੇ ਗਏ ਨੇ, ਵੱਡੀ ਸ- ਗਿਣਤੀ ਦੇ ਵਿੱਚ ਸੰਗਤਾਂ ਮੌਜੂਦ ਨੇ।
ਹਾਂਜੀ, ਬਹੁਤ ਵੱਡੀ ਸੰਗਤ ਆਈ ਹੋਈ ਹੈ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਨਗਰ ਕੀਰਤਨ ਸੰਗਰੂਰ ਦੇ ਵਿੱਚੋਂ ਲੰਘ ਰਿਹਾ ਹੈ। Punjab ਸਰਕਾਰ ਦਾ ਬੜਾ ਵੱਡਾ ਉਪਰਾਲਾ, ਜਿਵੇਂ ਕਿ ਸੰਗਤਾਂ ਦੱਸ ਰਹੀਆਂ ਨੇ ਕਿ Punjab ਸਰਕਾਰ ਦਾ ਬਹੁਤ ਵੱਡਾ ਉਪਰਾਲਾ, ਇਹਨੂੰ ਕਹਿ ਸਕਦੇ ਹਾਂ ਕਿ ਤਿੰਨ ਸੌ ਤਿੰਨ ਸੌ ਪੰਜਾਹਵਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹਾਦਤ ਹੈ, ਉਹਨੂੰ ਲੈ ਕੇ ਨਗਰ ਕੀਰਤਨ ਕੱਢਿਆ ਜਾ ਰਿਹਾ। ਸਾਡੇ ਨਾਲ ਅ, ਸ਼ਹਿਰ ਵਾਸੀ ਮੌਜੂਦ ਨੇ। ਰੇਖੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਨੂੰ ਲੈ ਕੇ?
ਬੜਾ ਮਨ ਭਾਵੁਕ ਹੈ ਜੀ। ਅ, Punjab ਟੂਰਿਜ਼ਮ ਤੇ Punjab ਸਰਕਾਰ ਵੱਲੋਂ ਵੈਸੇ ਵੈਸੇ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਦੀ ਲਾਸਾਨੀ ਕੁਰਬਾਨੀ ਹੈ, ਹਿੰਦ ਦੀ ਚਾਦਰ, ਜਿਸ ਉਸ ਟਾਈਮ ਦੇ ਦੌਰਾਨ ਜਿਵੇਂ ਕਸ਼ਮੀਰੀ ਪੰਡਤ ਦੇ ਉਹਨਾਂ ਦੀ ਰੱਖਿਆ ਵਾਸਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸ਼ੀਸ਼ ਕੁਰਬਾਨ ਕਰਤਾ ਇਨਸਾਨੀਅਤ ਨਾਤੇ। ਉਹਦੇ ਨਾਲ ਭਾਈ ਦਿਆਲਾ ਜੀ, ਸਤੀਦਾਸ, ਮਤੀਦਾਸ ਜੀ, ਉਹਨਾਂ ਦੀ ਕੁਰਬਾਨੀ ਵੀ ਲਾਸਾਨੀ ਹੈ। ਉਹ ਇੱਕ ਸਾਨੂੰ ਮੈਸੇਜ ਦਿੰਦੀ ਹੈ, ਸਭ ਤੋਂ ਜਿਹੜਾ ਪਹਿਲਾ ਇਨਸਾਨ ਦਾ ਧਰਮ ਹੈ ਇਨਸਾਨੀਅਤ ਹੈ। ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਇਨਸਾਨੀਅਤ ਦੇ ਬਚਾਅ ਵਾਸਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹਾਦਤ ਦਿੱਤੀ। ਲੋੜ ਹੈ ਅ, ਅੱਜ ਜਿਹੜੇ ਦੇਸ਼ ਦੁਨੀਆ ਦੇ 'ਚ ਜਿਹੜੀ ਅ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਹੈ ਅ, ਕੁਰਬਾਨੀ ਸੰਬੰਧੀ ਵੱਖ-ਵੱਖ ਪ੍ਰੋਗਰਾਮ ਪੜਾਅ ਕਰੇ ਜਾ ਰਹੇ ਨੇ। ਦੇਖ ਰਹੇ ਹਾਂ ਸਰਕਾਰ ਵੱਲੋਂ ਜਿੱਥੇ ਅ, ਨਗਰ ਕੀਰਤਨ ਦੇ ਰੂਪ 'ਚ ਲੋਕਾਂ ਨੂੰ ਜੋੜਿਆ ਜਾ ਰਿਹਾ ਹੈ, ਗੁਰੂ ਸ਼ਬਦ ਨਾਲ ਜੋੜਿਆ ਜਾ ਰਿਹਾ ਹੈ, ਉੱਥੇ ਸਰਕਾਰ ਵੱਲੋਂ ਅ, ਅਨੰਦਪੁਰ ਸਾਹਿਬ ਵਿਖੇ ਪ੍ਰੋਗਰਾਮ ਰੱਖੇ ਗਏ ਨੇ। ਉਹਦੇ ਨਾਲ ਨਾਲ ਉੱਥੇ ਉਹਨਾਂ ਨੇ ਪਲਾਂਟੇਸ਼ਨ ਡਰਾਈਵ ਦਾ ਤੇ ਅ, ਮਾਨਵਤਾ ਦੀ ਭਲਾਈ ਦੇ ਸੰਬੰਧੀ ਖੂਨਦਾਨ ਕੈਂਪ ਲਗਾਏ ਗਏ ਨੇ। ਲੋੜ ਹੈ ਇੱਦਾਂ ਦੇ ਜਦੋਂ ਕੋਈ ਪ੍ਰੋਗਰਾਮ ਕੋਈ ਵੀ ਸੰਸਥਾ ਕਰਦੀ ਹੈ, ਕੋਈ ਸਰਕਾਰ ਕਰਦੀ ਹੈ, ਚਾਹੇ ਕੋਈ ਸੁਸਾਇਟੀ ਕਰਦੀ ਹੈ, ਤਾਂ ਸਾਨੂੰ ਉਹਦੇ ਵਿੱਚ ਭਾਗ ਲੈਣਾ ਚਾਹੀਦਾ ਹੈ।
ਰੇਖੀ ਸਾਹਿਬ, ਜੇ ਅੱਜ ਦੇ ਰੂਟ ਦੀ ਗੱਲ ਕਰੀਏ, ਜਿਹੜਾ ਨਗਰ ਕੀਰਤਨ ਆ ਰਿਹਾ ਹੈ, ਕਿੱਥੋਂ ਸ਼ੁਰੂ ਹੋਇਆ ਤੇ
ਅੱਜ ਰਾਤ ਦਾ ਜਿਹੜਾ ਕੱਲ੍ਹ ਰਾਤ ਦਾ ਪੜਾਅ ਸੀ ਗੁਰਦੁਆਰਾ ਸਾਹਿਬ, ਉਰੇ ਇਤਿਹਾਸਿਕ ਗੁਰਦੁਆਰਾ ਮਸਤੂਆਣਾ ਸਾਹਿਬ ਪੜਾਅ ਸੀ। ਹੁਣ ਸ਼ਹਿਰ ਦੇ ਜਿਹੜਾ ਹੈਗਾ ਇਹ ਪੁਲਿਸ ਲਾਈਨ, ਬਰਨਾਲਾ ਕੈਂਚੀਆਂ, ਪੂਨੀਆ ਟਾਵਰ, ਨਨਕਾਣਾ ਚੌਂਕ ਤੋਂ ਹੁੰਦਾ ਹੈ ਵਾਪਸੀ ਜਿਹੜਾ ਅੱਗੇ ਭਵਾਨੀਗੜ੍ਹ ਨੂੰ ਜਿਹੜਾ ਅ, ਰਵਾਨਾ ਹੋਏਗਾ ਜੀ।
ਰੇਖੀ ਸਾਹਿਬ, ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਸੰਗਤਾਂ ਬੜੀਆਂ ਖੁਸ਼ ਨਜ਼ਰ ਆ ਰਹੀਆਂ ਨੇ Punjab ਸਰਕਾਰ ਦੇ ਇਸ ਉਪਰਾਲੇ ਤੋਂ।
ਆ ਭਾਵੁਕ ਵੀ ਨੇ ਸੰਗਤਾਂ, ਖੁਸ਼ੀ ਮਹਿਸੂਸ ਕਰ ਰਹੀ ਵੀ ਇੱਦਾਂ ਦੇ ਸਮੇਂ-ਸਮੇਂ ਸਿਰ ਉਪਰਾਲੇ ਕਰਦੇ ਰਹਿਣੇ ਚਾਹੀਦੇ ਨੇ। ਅ, ਜਿਵੇਂ ਤਿੰਨ ਸੌ ਪੰਜਾਹ ਸਾਲ ਬਹੁਤ ਜਿਹੜੇ ਯੂਥ ਹੈ, ਲੋਕਾਂ ਨੂੰ ਜਾਂ ਬੱਚਿਆਂ ਨੂੰ ਆਪਣੀ ਜਿਹੜੇ ਦੇਸ਼ ਦੁਨੀਆ ਵਾਸਤੇ ਜਿਹੜੇ ਕੁਰਬਾਨੀ ਕਰ ਗਏ ਗੁਰੂ ਪਾਤਸ਼ਾਹ, ਉਹਨਾਂ ਬਾਰੇ ਪਤਾ ਨਹੀਂ ਹੈ। ਇੱਦਾਂ ਦੇ ਜਦੋਂ ਆਪਾਂ ਪ੍ਰੋਗਰਾਮ ਕਰਦੇ ਤੇ ਸਾਡੀ ਨਵੀਂ ਪੀੜ੍ਹੀ ਨੇ ਉਹ ਇਹਨਾਂ ਬਾਰੇ ਜਾਣੂ ਮਤਲਬ ਹੁੰਦਾ ਜੀ।
ਤੁਸੀਂ ਦਰਸ਼ਨ ਕੀਤੇ ਨੇ ਨਗਰ ਕੀਰਤਨ ਦੇ, ਸੰਗਰੂਰ ਦੇ ਬਾਜ਼ਾਰਾਂ ਦੇ ਵਿੱਚੋਂ ਨਗਰ ਕੀਰਤਨ ਲੰਘ ਰਿਹਾ ਹੈ। ਜਿਹੜੀ ਸੰਗਤ ਹੈ ਬੜੀ ਖੁਸ਼ ਨਜ਼ਰ ਆ ਰਹੀ ਹੈ। ਸੰਗਤ ਦਾ ਕਹਿਣਾ ਸੀ ਕਿ ਅਸੀਂ ਸੁਭਾਗੇ ਹਾਂ ਕਿ ਇਸ ਨਗਰ ਕੀਰਤਨ ਦੇ ਦਰਸ਼ਨ ਕਰਨ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ ਹੈ। Punjab ਸਰਕਾਰ ਦਾ ਵੀ ਉਹਨਾਂ ਨੇ ਧੰਨਵਾਦ ਕੀਤਾ ਕਿ Punjab ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਜਿਹੜਾ ਨਗਰ ਕੀਰਤਨ ਹੈ ਹੁਣ ਸੰਗਰੂਰ ਦੇ ਵਿੱਚੋਂ ਦੀ ਲੰਘ ਰਿਹਾ ਹੈ। ਸੰਗਤਾਂ ਬੜੀਆਂ ਖੁਸ਼ ਨਜ਼ਰ ਆਈਆਂ ਕਿਉਂਕਿ ਕਿਸ ਤਰੀਕੇ ਨਾਲ ਇੱਥੇ ਲੰਗਰ ਵਰਤਾਇਆ ਜਾ ਰਿਹਾ, ਚਾਹ ਦਾ ਲੰਗਰ ਹੈ ਉਹ ਵਰਤਾਇਆ ਜਾ ਰਿਹਾ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਨੂੰ ਲੈ ਕੇ ਜਿੱਥੇ ਨਗਰ ਕੀਰਤਨ ਸੰਗਰੂਰ ਦੇ ਵਿੱਚੋਂ ਦੀ ਲੰਘ ਰਿਹਾ ਹੈ, ਅਲੱਗ-ਅਲੱਗ ਪੜਾਵ ਨੇ, ਅਲੱਗ-ਅਲੱਗ ਥਾਵਾਂ ਤੋਂ ਇਹ ਜਿਹੜਾ ਨਗਰ ਕੀਰਤਨ ਲੰਘੇਗਾ। ਸਾਡੇ ਨਾਲ ਕੁਝ ਸੰਗਤਾਂ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰ ਲੈਂਦੇ ਹਾਂ।
ਕੀ ਨਾਮ ਹੈ ਭਾਜੀ?
ਗੁਲਜ਼ਾਰ ਸਿੰਘ ਬੋਲ।
ਬੋਬੀ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਬੜਾ ਅੱਜ ਸ਼ੁਭ ਦਿਹਾੜਾ ਹੈ ਤੇ ਜਿਹੜੀ ਸੰਗਤ ਹੈ ਨਗਰ ਕੀਰਤਨ ਦੇ ਦਰਸ਼ਨ ਕਰ ਰਹੀ ਹੈ?
ਦੇਖੋ ਜੀ, ਬਹੁਤ ਸੰਗਰੂਰ ਦੀ ਸੰਗਤ ਬਹੁਤ ਵੱਡੇ ਪੱਧਰ ਤੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਰਹੀ ਹੈ। ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ ਔਰ ਸੰਗਰੂਰ ਵਾਸੀਆਂ 'ਚ ਬੜਾ ਉਤਸ਼ਾਹ ਹੈ ਇਸ ਪੱਖ ਤੋਂ। ਤੁਸੀਂ ਦੇਖੋ, ਬੱਸਾਂ ਦੇ ਕਾਫਲੇ ਕਿੱਡੀ ਦੂਰ ਤੱਕ ਚੱਲ ਰਹੇ ਸਰਕਾਰ ਵੱਲੋਂ, ਖਾਸ ਕਰ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਔਰ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਤੇ ਗੁਰੂ ਜੀ ਦੀ ਸ਼ਹਾਦਤ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ।
ਬਿਲਕੁਲ, ਜਿਹੜੀਆਂ ਸੰਗਤਾਂ ਬੱਸਾਂ ਦੇ ਵਿੱਚ ਮੌਜੂਦ ਨੇ। ਕੀ ਨਾਮ ਹੈ ਜੀ?
ਸੁਖਜੀਤ।
ਕਿੱਥੋਂ ਆਏ ਹੋ?
ਭੈਣੀ ਬਾਗਾ, ਮਾਨਸਾ।
ਕੀ ਕਹਿਣਾ ਚਾਹੁੰਦੇ ਹੋ, ਨਗਰ ਕੀਰਤਨ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ, ਬੜੀ ਦੂਰ ਤੱਕ ਨਗਰ ਕੀਰਤਨ ਨੇ ਜਾਣਾ ਹੈ, ਕਿੱਥੋਂ ਆਏ ਹੋ ਤੇ ਕਿੱਥੇ ਤੱਕ ਜਾਓਗੇ?
ਅਸੀਂ ਜੀ ਸ੍ਰੀ ਅਨੰਦਪੁਰ ਸਾਹਿਬ ਤੱਕ ਚੌਂਕ ਪਹੁੰਚਣਾ ਜੀ।
ਕਿੰਨੇ ਕੁ ਬੱਸਾਂ ਦਾ ਕਾਫਲਾ ਹੈ?
ਅਸੀਂ ਤਲਵੰਡੀ ਸਾਬਾ ਤੋਂ ਚੱਲੇ ਹਾਂ ਜੀ ਤੇ ਘੱਟੋ ਘੱਟ ਪੰਜਾਹ ਬੱਸਾਂ ਦਾ ਕਾਫਲਾ ਜੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਖੁਸ਼ੀ।
ਬਿਲਕੁਲ, ਜਿਹੜੀਆਂ ਸੰਗਤਾਂ ਨੇ, ਜਿਹੜੀਆਂ ਬੱਸਾਂ ਦੇ ਵਿੱਚ ਸੰਗਤਾਂ ਮੌਜੂਦ ਨੇ, ਉਹ ਵੀ ਬੜੀ ਖੁਸ਼ ਨਜ਼ਰ ਆ ਰਹੀਆਂ ਨੇ। ਜਿਹੜੇ ਭਰਾ ਇੱਥੇ ਲੰਗਰ ਵਰਤਾ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ ਕਿ ਚਾਹ ਦਾ ਲੰਗਰ ਲਗਾਤਾਰ ਚੱਲ ਰਿਹਾ ਹੈ, ਗੱਲਬਾਤ ਕਰ ਰਹੇ ਨੇ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਨਗਰ ਕੀਰਤਨ ਸੰਗਰੂਰ ਦੇ ਵਿੱਚੋਂ ਜੀ ਜਾ ਰਿਹਾ ਹੈ, ਕਿੱਦਾਂ ਦਾ ਲੱਗ ਰਿਹਾ ਹੈ?
ਨਗਰ ਕੀਰਤਨ ਜਿਹੜਾ Punjab ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੈ ਵੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੇ ਉਹਨਾਂ ਦੇ ਨਾਲ ਜਿਹੜੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਸ਼ਹੀਦੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ ਔਰ ਇਸ ਵਰਗ ਨੂੰ, ਇਹ ਸ਼ਤਾਬਦੀ ਸਮਾਗਮ ਨੂੰ ਹਰ ਇੱਕ ਵਰਗ ਮਨਾ ਰਿਹਾ ਹੈ। ਉਸੇ ਦੇ ਸੰਬੰਧ ਦੇ ਵਿੱਚ Punjab ਸਰਕਾਰ ਨੇ ਅੱਜ ਇਹ ਜੋ ਨਗਰ ਕੀਰਤਨ ਦਾ ਉਪਰਾਲਾ ਕੀਤਾ, ਤੁਸੀਂ ਦੇਖ ਹੀ ਰਹੇ ਹੋ ਸੰਗਰੂਰ ਦੀਆਂ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਤੇ ਇਹਦੇ ਵਿੱਚ ਕੋਈ ਵੀ ਸੰਗਤ ਦੇ ਵਿੱਚ ਤੁਹਾਨੂੰ ਹਿੰਦੂ, ਸਿੱਖ, ਮੁਸਲਮਾਨ ਸਾਰੇ ਹੀ ਚਿਹਰੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਜੋ ਨਗਰ ਕੀਰਤਨ ਦਾ ਭਰਵਾਂ ਸਵਾਗਤ ਕਰ ਰਹੇ ਹਨ। ਲੰਗਰ ਵੀ ਚੱਲ ਰਿਹਾ ਹੈ, ਪੰਜ ਪਿਆਰਿਆਂ ਦਾ ਸਤਿਕਾਰ ਵੀ ਹੋ ਰਿਹਾ ਹੈ ਤੇ ਗੁਰੂ ਮਹਾਰਾਜ ਦੀ ਪਾਲਕੀ ਦਾ ਸਤਿਕਾਰ ਵੀ ਹੋ ਰਿਹਾ ਹੈ।
ਤੁਹਾਡੇ ਵੱਲੋਂ ਚਾਹ ਦਾ ਲੰਗਰ ਵ- ਵਰਤਾਇਆ ਜਾ ਰਿਹਾ ਹੈ।
ਬਹੁਤ ਵਧੀਆ ਖੁਸ਼ੀ ਮਹਿਸੂਸ ਹੋ ਰਹੀ ਹੈ। ਇਹ ਜੋ ਲੰਗਰ ਹੈ ਸਮੂਹ ਸ਼ਹਿਰ ਦੀਆਂ ਸਿੱਖ ਸੰਗਤਾਂ ਵੱਲੋਂ ਤੇ ਗੁਰਦੁਆਰਾ ਸਾਹਿਬਾਨ ਪ੍ਰਬੰਧਕ ਤਾਲਮੇਲ ਕਮੇਟੀ ਦੇ ਸਾਂਝੇ ਉਪਰਾਲੇ ਸਦਕਾ ਹੋ ਰਿਹਾ ਹੈ, ਤਾਂ ਕਿ ਜੋ ਵੀ ਸੰਗਤ ਨਗਰ ਕੀਰਤਨ ਦੇ ਨਾਲ ਚੱਲ ਰਹੀ ਹੈ ਸਵੇਰ ਤੋਂ ਸ਼ਾਮ ਤੱਕ, ਚਾਹੇ ਉਹ ਡਿਊਟੀ ਵਾਲੇ ਹਨ, ਚਾਹੇ ਸੇਵਾ ਵਾਲੇ ਹਨ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਰਨਾ ਵੀ ਬਹੁਤ ਜ਼ਰੂਰੀ ਹੈ। ਬਹੁਤ ਹੀ ਅਣਥੱਕ ਮਿਹਨਤ ਕਰ ਰਹੇ ਹਨ ਜੋ ਵੀ ਸੇਵਾਦਾਰ ਨਾਲ ਚੱਲ ਰਹੇ ਹਨ।
ਕੀ ਨਾਮ ਹੈ?
ਬੋਲੇ ਸੋ ਨਿਹਾਲ।
ਬਿਲਕੁਲ, ਜਿਹੜੀਆਂ ਸੰਗਤਾਂ ਨੇ ਬੜੀਆਂ ਖੁਸ਼ ਨਜ਼ਰ ਆ ਰਹੀਆਂ ਨੇ। ਸਾਡੇ ਜਸਵੀਰ ਜਸਵੀਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਦੇ ਦਿਹਾੜੇ ਨੂੰ ਨਗਰ ਕੀਰਤਨ ਦੇ?
ਬਹੁਤ ਵੱਡਾ ਮਹਾਤਮਾ ਵਾਲਾ ਦਿਨ ਹੈ ਜੀ ਅੱਜ ਤਾਂ, ਬਹੁਤ ਵੱਡੀ ਖੁਸ਼ੀ ਹੈ, ਲੋਕ ਸੈਲੀਬ੍ਰੇਟ ਕਰ ਰਹੇ ਨੇ, ਐਡੀ ਵੱਡੀ ਸ਼ਹੀਦੀ ਦਿਨ ਹੈ ਜੀ।
ਸੰਗਤਾਂ ਬੜੀਆਂ ਖੁਸ਼ ਨੇ ਤੇ ਉਹਨਾਂ ਦਾ ਸੰਗਤਾਂ ਦਾ ਕਹਿਣਾ ਹੈ ਕਿ ਅਸੀਂ ਬੜੇ ਸੁਭਾਗੇ ਹਾਂ ਕਿ ਸਾਨੂੰ ਨਗਰ ਕੀਰਤਨ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਰਿਹਾ ਹੈ।
ਲੋਕਾਂ ਦਾ ਉਤਸ਼ਾਹ ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ 'ਚ ਬੜੇ।
ਖਾਲਸਾ ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਲੋਕਾਈ ਦੇ ਲਈ ਆਪਣਾ ਸੀਸ ਵਾਰਿਆ। ਮਤੀ ਸਾਹਿਬ ਸਤੀ ਦਾਸ ਨਾਲ ਉਹਨਾਂ ਨੇ ਕੁਰਬਾਨੀ ਦਿੱਤੀ ਹੈ। ਅੱਜ ਸਾਨੂੰ ਚਾਹੀਦਾ ਉਹਨਾਂ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਨੂੰ ਸਜਦਾ ਹੋ ਕੇ, ਇੱਕ ਮੁੱਠ ਹੋ ਕੇ ਆਪਾਂ ਇਸ ਦੇਸ਼ ਨੂੰ ਇੱਕ ਮੁੱਠ ਰੱਖੀਏ, ਨਾ ਕਿ ਜਾਤ ਪਾਤ ਧਰਮਾਂ ਦੇ ਵਿੱਚ ਵੰਡ ਕੇ ਜੋ ਸਿਆਸੀਆਂ ਨੇ ਉਹ ਨਾ ਹੋਣਾ ਚਾਹੀਦਾ। ਸਿਰਫ ਅਸੀਂ ਇੱਕਾਂ ਇਨਸਾਨ ਇੱਕਾਂ, ਇਸ ਕਰਕੇ ਜੋ ਕੁਰਬਾਨੀ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ ਹੈ, ਉਹਦੇ ਪਹਿਰਾ ਦਿੰਦੇ ਹੋਏ ਅਸੀਂ ਇੱਕ ਮੁੱਠ ਹੋ ਕੇ ਦੇਸ਼ ਨੂੰ ਤਰੱਕੀ ਵੱਲ ਲਿਜਾਈਏ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੰਗਤਾਂ ਬੜੀਆਂ ਖੁਸ਼ ਨਜ਼ਰ ਆਈਆਂ। ਉਹਨਾਂ ਦਾ ਕਹਿਣਾ ਸੀ ਕਿ ਜਿਹੜਾ ਨਗਰ ਕੀਰਤਨ ਇੱਥੋਂ ਲੰਘ ਰਿਹਾ ਹੈ, ਅਸੀਂ ਉਹਦੇ ਸਵਾਗਤ ਲਈ ਖੜੇ ਹਾਂ। ਜਿਹੜੀ ਆ ਬੱਸਾਂ ਦਾ ਕਾਫਲਾ ਤੁਸੀਂ ਦੇਖਿਆ, ਤਕਰੀਬਨ ਪੰਜਾਹ ਬੱਸਾਂ ਇਸ ਕਾਫਲੇ ਦੇ ਵਿੱਚ ਮੌਜੂਦ ਨੇ ਤੇ ਸੰਗਤਾਂ ਦਾ ਕਹਿਣਾ ਸੀ ਕਿ ਜਿਹੜਾ ਚਾਹ ਦਾ ਲੰਗਰ ਵਰਤਾਇਆ ਜਾ ਰਿਹਾ ਹੈ, ਉਸ ਨੂੰ ਵਰਤਾ ਕੇ ਉਹਨਾਂ ਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਕੈਮਰਾਮੈਨ ਮਹਿੰਦਰ ਦੇ ਨਾਲ ਸੰਗਰੂਰ ਤੋਂ ਤੇਜਿੰਦਰ ਕੁਮਾਰ, Spokesman ਟੀਵੀ।